ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਗੁਰਦੁਆਰਾ ਸੁਖਚੈਨਾਣਾ ਸਾਹਿਬ ਫਗਵਾੜਾ ਵਿਖੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ ਇਸ ਮੀਟਿੰਗ ਵਿੱਚ ਮੁੱਖ ਏਜੰਡਿਆਂ ਤੇ ਚਰਚਾ ਕੀਤੀ ਗਈ ਹੈ, ਜਿਨ੍ਹਾਂ ਵਿੱਚ ਜੋ ਸਰਕਾਰ ਨੇ ਪਚਵੰਜਾ ਰੁਪਏ ਕਿਸਾਨਾਂ ਦੇ ਖਾਤਿਆਂ ਵਿੱਚ ਪਾਉਣ ਲਈ ਕਿਹਾ ਸੀ, ਉਹ ਅਜੇ ਤੱਕ ਨਹੀਂ ਪਾਏ। ਇਸ ਸੀਜ਼ਨ ਦੀ ਕਰੰਟ ਪੇਮੈਂਟ ਵੀ ਅਜੇ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਆਈ। ਇਸ ਤੋਂ ਇਲਾਵਾ ਜੋ ਕਿਸਾਨਾਂ ਦੀ ਫਗਵਾੜਾ ਮਿਲ ਵੱਲ ਕਰੀਬ ਚਾਲੀ ਕਰੋੜ ਦੀ ਬਕਾਇਆ ਰਾਸ਼ੀ ਸੀ, ਉਹ ਵੀ ਅਜੇ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਾਈ ਗਈ। ਕਿਸਾਨ ਆਗੂਆਂ ਨੇ ਕਿਹਾ ਕਿ ਅਗਰ ਪੰਦਰਾਂ ਅਪ੍ਰੈਲ ਤੱਕ ਸਰਕਾਰ ਨੇ ਕਿਸਾਨਾਂ ਦੇ ਖਾਤਿਆਂ ਵਿੱਚ ਇਹ ਬਕਾਇਆ ਰਾਸ਼ੀ ਨਾ ਪਾਈ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ। ਉਹਨਾਂ ਨਾਲ ਹੀ ਕਿਹਾ ਕਿ ਭਾਜਪਾ ਪਾਰਟੀ ਦੇ ਵ- ਨੇਤਾਵਾਂ ਨੂੰ ਸਮੂਹ ਕਿਸਾਨਾਂ ਵੱਲੋਂ ਸਵਾਲ ਕੀਤੇ ਜਾਣਗੇ ਤੇ ਸਵਾਲਾਂ ਦੇ ਜਵਾਬ ਨਾ ਦੇਣ ਦੀ ਸੂਰਤ ਵਿੱਚ ਕਾਲੀਆਂ ਝੰਡੀਆਂ ਨਾਲ ਸਵਾਗਤ ਕੀਤਾ ਜਾਵੇਗਾ। ਜਦਕਿ ਜਿਨ੍ਹਾਂ ਕਿਸਾਨ ਆਗੂਆਂ ਨੂੰ ਹਰਿਆਣਾ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ, ਉਹਨਾਂ ਕਿਸਾਨਾਂ ਨੂੰ ਅਗਰ ਰਿਹਾ ਨਾ ਕੀਤਾ ਗਿਆ ਤਾਂ ਸਾਰੇ ਹੀ ਹੈੱਡਕੁਆਟਰਾਂ ਤੇ ਰੋਸ ਮਾਰਚ ਕੱਢੇ ਜਾਣਗੇ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਵੱਲੋਂ ਟ੍ਰੇਨ ਵੀ ਰੋਕੀ ਜਾਵੇਗੀ।
ਅੱਜ ਦੀ ਮੀਟਿੰਗ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸੁਖਚੈਨਾ ਸਾਹਿਬ ਫਗਵਾੜਾ ਵਿਖੇ ਰੱਖੀ ਗਈ ਸੀ, ਜਿਸ ਦੇ ਵਿੱਚ ਮੁੱਖ ਏਜੰਡੇ ਜਿਹੜੇ ਸਾਡੇ ਸੀਗੇ, ਉਹਦੇ ਵਿੱਚ ਪਹਿਲਾ ਏਜੰਡਾ ਸਾਡਾ ਹੈਗਾ ਜਿਹੜਾ ਪਚਵੰਜਾ ਰੁਪਈਏ ਪੰਜਾਬ ਸਰਕਾਰ ਨੇ ਜਿਹੜੇ ਸਾਡੇ ਗੰਨਾ ਕਿਸਾਨਾਂ ਦੇ ਪਾਉਣੇ ਸੀ, ਹਾਲੇ ਤੱਕ ਉਹ ਪਾਏ ਨਹੀਂ। ਔਰ ਦੂਸਰਾ ਏਜੰਡਾ ਸਾਡਾ ਹੈਗਾ ਜਿਹੜੀ ਕਰੰਟ ਪੇਮੈਂਟ ਨੂੰ ਲੈ ਕੇ ਇਸ ਸੀਜ਼ਨ ਦੀ, ਕਿਉਂਕਿ ਇਸ ਸੀਜ਼ਨ ਦੇ ਪਚਵੰਜਾ ਦੇ ਹਿਸਾਬ ਨਾਲ ਜੋ ਮੈਨੂੰ ਲੱਗਦਾ ਕਿ ਬਜਟ ਦੇ ਵਿੱਚ ਤਿੰਨ ਸੌ ਨੱਬੇ ਕਰੋੜ ਜਿਹੜਾ ਪੰਜਾਬ ਸਰਕਾਰ ਨੇ ਉਦੋਂ ਕਹਿ ਦਿੱਤਾ ਵੀ ਰੱਖਿਆ, ਪਰ ਉਹ ਪਾਇਆ ਨਹੀਂ ਕਿਸੇ ਦੇ ਵੀ ਖਾਤੇ ਦੇ ਵਿੱਚ। ਉਹ ਅੱਗੇ ਪਿਛਲੇ ਸੀਜ਼ਨ ਨਾਲ ਦੀ ਨਾਲ ਪਏ ਸਨ, ਪਰ ਇਸ ਸੀਜ਼ਨ ਹਾਲੇ ਤੱਕ ਨਹੀਂ ਪਾਏ। ਤੇ ਇੱਕ ਉਹਦੇ ਬਾਰੇ ਚਰਚਾ ਸੀ। ਸੈਕੰਡ ਜਿਹੜੀ ਸਾਡੀ ਕਰੰਟ ਸੀਜ਼ਨ ਦੀ ਪੇਮੈਂਟ ਹੈ ਫਗਵਾੜਾ ਮਿਲ ਵੱਲ, ਉਹਦੀ ਚਰਚਾ ਸੀ। ਤੇ ਇਹਦੇ ਵਿੱਚ ਇਹ ਗੰਨੇ ਨੂੰ ਲੈ ਕੇ ਸਾਡੀ ਦੋ ਹਜ਼ਾਰ ਵੀਹ ਇੱਕੀ ਔਰ ਇੱਕੀ ਬਾਈ ਦੀ ਪੇਮੈਂਟ ਜਿਹੜੀ ਹੈ ਉਹ ਲਗਭਗ ਚਾਲੀ ਕਰੋੜ ਦੇ ਕਰੀਬ ਫਗਵਾੜਾ ਮਿਲ ਵੱਲ ਖੜੀ ਹੈ। ਤੇ ਉਹ ਪੰਜਾਬ ਸਰਕਾਰ ਨੇ ਜ਼ਿੰਮੇਵਾਰੀ ਲਈ ਸੀ ਜਦੋਂ ਮਿਲ ਚਲਾਈ ਆ ਵੀ ਉਹ ਤੀਹ ਅਪ੍ਰੈਲ ਤੱਕ ਤੁਹਾਡੇ ਖਾਤਿਆਂ 'ਚ ਆ ਜਾਏਗੀ, ਪਰ ਹਾਲੇ ਤੱਕ ਉਹ ਜਿਹੜਾ ਪੈਸਾ ਉਹ ਜਿਉਂ ਦਾ ਤਿਉਂ ਖੜਾ ਹੈ, ਉਹਦੇ ਸਬੰਧ 'ਚ ਸੀ। ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਗਰ ਪੰਦਰਾਂ ਤਰੀਕ ਤੱਕ ਪਚਵੰਜਾ ਰੁਪਈਏ ਉਹ ਸਾਡੇ ਖਾਤਿਆਂ 'ਚ ਨਹੀਂ ਪਏ ਕਿਸਾਨਾਂ ਦੇ, ਗੰਨਾ ਕਿਸਾਨਾਂ ਦੇ ਸਾਰੇ, ਔਰ ਸਾਡਾ ਜਿਹੜਾ ਕਰੰਟ ਸੀਜ਼ਨ ਦਾ ਫਗਵਾੜਾ ਮਿਲ ਦਾ ਬਕਾਇਆ ਉਹ ਨਹੀਂ ਦਿੱਤਾ ਗਿਆ, ਔਰ ਪਿਛਲਾ ਬਕਾਇਆ ਸਾਡਾ ਤੀਹ ਅਪ੍ਰੈਲ ਤੱਕ ਨਹੀਂ ਰਿਲੀਜ਼ ਹੁੰਦਾ, ਉਹ ਤਾਂ ਤੀਹ ਦੀ ਗੱਲ ਹੈ, ਪਰ ਜਿੰਨਾ ਹੁਣ ਤੱਕ ਉਹ ਵੀ ਸਾਡਾ ਮਿਲਣਾ ਚਾਹੀਦਾ। ਪਰ ਜੇਕਰ ਕਰੰਟ ਸੀਜ਼ਨ ਦੀ ਪੇਮੈਂਟ ਸਾਨੂੰ ਨਹੀਂ ਦਿੱਤੀ ਜਾਂਦੀ ਪੰਦਰਾਂ ਤਰੀਕ ਤੱਕ, ਤੇ ਪੰਦਰਾਂ ਤਰੀਕ ਨੂੰ ਅਸੀਂ ਜਥੇਬੰਦੀ ਦਾ ਵੱਡਾ ਇਕੱਠ ਕਰਕੇ ਤਾਂ ਫਿਰ ਆਉਣ ਵਾਲੇ ਸਮੇਂ ਦਾ ਸੰਘਰਸ਼ ਜਿਹੜਾ ਉਹ ਉਲੀਕਾਂਗੇ, ਔਰ ਉਹ ਤਿੱਖਾ ਹੋਏਗਾ ਬਹੁਤ ਸੰਘਰਸ਼, ਔਰ ਉਹਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਸੋ ਇਹ ਵਿਚਾਰਿਆ ਗਿਆ। ਦੂਸਰੀ ਗੱਲ, ਜਿਹੜਾ ਹੁਣ ਮੋਰਚਾ ਚੱਲ ਰਿਹਾ ਦਿੱਲੀ ਬਾਰਡਰਾਂ ਤੇ, ਸੌਰੀ ਹਰਿਆਣਾ ਬਾਰਡਰਾਂ ਤੇ, ਸ਼ੰਭੂ, ਖਨੌਰੀ, ਡੱਬਵਾਲੀ, ਉਸ ਮੋਰਚੇ ਦੇ ਸੰਬੰਧ ਦੇ ਵਿੱਚ ਕਿ ਉੱਥੇ ਨੂੰ ਅਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਹੈ, ਉਹ ਡਿਊਟੀਆਂ ਲਾਈਆਂ ਗਈਆਂ। ਔਰ ਜਿਹੜੀ ਬੀਜੇਪੀ ਹੈ ਉਹ ਵੀ ਡਿਊਟੀਆਂ ਲਾਈਆਂ ਗਈਆਂ ਹਰ ਪਿੰਡ ਨੂੰ। ਸਾਡੇ ਜਿੰਨੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਆਏ, ਉਹਨਾਂ ਨੂੰ ਇਹ ਡਿਊਟੀਆਂ ਲਾਈਆਂ ਕਿ ਹਰ ਨਗਰ ਦੀ ਇਕਾਈ ਨੂੰ ਡਿਊਟੀ ਲਾਓ ਕਿ ਬੀਜੇਪੀ ਨੂੰ ਸਵਾਲ ਕਰਨੇ ਆ, ਉਹਨਾਂ ਦੇ ਪੋਸਟਰ ਲਾਉਣੇ ਹਰ ਨਗਰ ਦੇ ਵਿੱਚ, ਬੀਜੇਪੀ ਨੂੰ ਪੁੱਛਣਾ ਵੀ ਸਾਡੇ ਸ਼ੁਭਕਰਨ ਦਾ ਕੀ ਕਸੂਰ ਸੀ, ਗੋਲੀਆਂ ਮਾਰੀਆਂ। ਬੀਜੇਪੀ ਨੂੰ ਪੁੱਛਣਾ ਕਿ ਕਿਸਾਨਾਂ ਨੂੰ ਆਪਣੀ ਰਾਜਧਾਨੀ ਕਿਉਂ ਨਹੀਂ ਜਾਣ ਦਿੱਤਾ ਦਿੱਲੀ। ਬੀਜੇਪੀ ਨੂੰ ਪੁੱਛਣਾ ਹੈ ਕਿ ਜੇ ਨਰਿੰਦਰ ਮੋਦੀ ਨੇ ਦੋ ਹਜ਼ਾਰ ਚੌਦਾਂ ਚ ਕਿਹਾ ਸੀ ਕਿ ਐਮਐਸਪੀ ਦਿੱਤੀ ਜਾਊਗੀ ਸਾਡੀ ਸਰਕਾਰ ਆਉਣ ਤੇ, ਤੇ ਹੁਣ ਤੱਕ ਕਿਉਂ ਨਹੀਂ ਦਿੱਤੀ? ਬੀਜੇਪੀ ਨੂੰ ਪੁੱਛਣਾ ਕਿ ਨਰਿੰਦਰ ਮੋਦੀ ਨੇ ਕਿਹਾ ਸੀ ਕਿ ਕਰਜ਼ਾ ਜਦੋਂ ਸਾਡੀ ਸਰਕਾਰ ਆਊਗੀ ਕਰਜ਼ੇ ਤੇ ਲੀਕ ਮਾਰਾਂ ਕਿਸਾਨਾਂ ਦੇ, ਹੁਣ ਕਿਉਂ ਮਾਫ ਨਹੀਂ ਹੋਇਆ ਕਰਜ਼ਾ? ਸੋ ਇਹ ਸਵਾਲ ਕਰਨੇ ਨੇ ਤੇ ਬਾਕੀ ਪਾਰਟੀਆਂ ਰਾਜਨੀਤਿਕ ਨੂੰ ਵੀ ਸਵਾਲ ਕਰਨੇ ਨੇ ਕਿ ਭਾਈ ਤੁਸੀਂ ਆਉਣ ਵੇਲੇ ਜੇ ਤੁਹਾਡੀ ਸਰਕਾਰ ਆਉਂਦੀ ਹੈ ਤੇ ਕਿਸਾਨੀ ਏਜੰਡੇ ਤੁਹਾਡੇ ਏਜੰਡੇ 'ਚ ਕਿੱਥੇ ਹੋਣਗੇ? ਤੁਸੀਂ ਕਿਸਾਨਾਂ ਦਾ ਕੀ ਕਰਜ਼ਾ ਮਾਫ ਕਰੋਗੇ? ਕੀ ਤੁਸੀਂ ਕਿਸਾਨਾਂ ਨੂੰ ਐਮਐਸਪੀ ਦਿਓਗੇ? ਇਹ ਤੁਹਾਡੇ ਏਜੰਡੇ 'ਚ ਲਿਖਿਆ ਚੋਣ ਮਨੋਰਥ ਪੱਤਰ 'ਚ ਕਿ ਨਹੀਂ? ਸੋ ਉਹਨਾਂ ਨੂੰ ਵੀ ਸਵਾਲ ਕਰਨੇ ਨੇ, ਪਰ ਬੀਜੇਪੀ ਨੂੰ ਮੁੱਖ ਤੌਰ ਤੇ ਕਰਨੇ ਨੇ। ਬੀਜੇਪੀ ਜੇਕਰ ਸਵਾਲਾਂ ਦੇ ਜਵਾਬ ਨਹੀਂ ਦਿੰਦੀ ਤੇ ਉਹਦਾ ਵਿਰੋਧ ਕਰਨਾ ਕਾਲੇ ਝੰਡੇ ਲਾ ਕੇ, ਔਰ ਇਹ ਲਿਖਣਾ ਫਿਰ ਕਿ ਜੇ ਬੀਜੇਪੀ ਨੇ ਸਵਾਲ ਨਹੀਂ ਦੇਣੇ, ਪਿੰਡਾਂ ਦੇ ਸਵਾਲਾਂ ਦੇ ਜਵਾਬ ਦੇਣੇ, ਤੇ ਉਹ ਪਿੰਡ 'ਚ ਬੇਸ਼ੱਕ ਨਾ ਵੜਨ। ਸੋ ਇਹ ਅੱਜ ਦੀ ਮੀਟਿੰਗ ਦੇ ਮੁੱਖ ਏਜੰਡੇ ਸਨ ਸਾਡੇ। ਔਰ ਇੱਕ ਏਜੰਡਾ ਹੋਰ ਇਸ ਤੋਂ ਐਕਸਟਰਾ ਵਿਚਾਰਿਆ ਗਿਆ, ਜਿਹਦੇ ਵਿੱਚ ਅਸੀਂ ਸੱਤ ਤਰੀਕ ਨੂੰ ਮੋਰਚੇ ਦੀ ਕਾਲ ਹੈ। ਸੱਤ ਤਰੀਕ ਨੂੰ ਹੈੱਡਕੁਆਟਰ ਜਿਹੜੇ ਆ ਸਾਡੇ ਜ਼ਿਲ੍ਹਿਆਂ ਦੇ, ਉਹਨਾਂ ਤੇ ਕਰੀਬ ਅੱਧਾ ਕਿਲੋਮੀਟਰ ਕਿਲੋਮੀਟਰ ਤੋਂ ਮਾਰਚ ਕਰਦੇ ਹੋਏ ਜਾਣਾ ਤੇ ਉੱਥੇ ਭਾਰਤ ਸਰਕਾਰ ਦੇ ਪੁਤਲੇ ਫੂਕਣੇ ਆ। ਔਰ ਭਾਰਤ ਸਰਕਾਰ ਨੂੰ ਇਹ ਵਾਰਨਿੰਗ ਦਿੰਦੇ ਆ ਕਿ ਜਿਹੜੇ ਸਾਡੇ ਪੰਜ ਨੌਜਵਾਨ ਹਰਿਆਣਾ ਸਰਕਾਰ ਨੇ ਬੰਦ ਕੀਤੇ ਹੋਏ ਤੁਹਾਡੇ ਆਖੇ ਤੇ ਬੀਜੇਪੀ ਦੇ, ਕਿਉਂਕਿ ਉੱਥੇ ਬੀਜੇਪੀ ਸਰਕਾਰ ਹੈ, ਉਹਨਾਂ ਨੂੰ ਤੁਰੰਤ ਰਿਲੀਜ਼ ਕੀਤਾ ਜਾਵੇ। ਅਗਰ ਨਹੀਂ ਰਿਲੀਜ਼ ਕਰਦੇ ਤਾਂ ਫਿਰ ਨੌ ਤਰੀਕ ਨੂੰ ਸ਼ੰਭੂ ਬਾਰਡਰ ਤੇ ਟ੍ਰੇਨ ਵੀ ਰੋਕੀ ਜਾਏਗੀ। ਇਹ ਕਾਲ ਦੇ ਚੁੱਕਾ ਹੈ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚਾ ਉਹਨਾਂ ਵੱਲੋਂ, ਤਾਂ ਇਹ ਕਾਲ ਨੂੰ ਫਿਰ ਨੇਪਰੇ ਚਾੜਿਆ ਜਾਏਗਾ। ਸੋ ਇਹ ਅੱਜ ਦੇ ਮੁੱਖ ਚਰਚੇ ਸੀ, ਜਿਹਦੇ ਵਿੱਚ ਅਸੀਂ ਡਿਊਟੀਆਂ ਲਾਈਆਂ ਨੇ ਹਰ ਜ਼ਿਲ੍ਹੇ ਦੇ ਵਿੱਚ ਹੈੱਡਕੁਆਟਰਾਂ ਤੇ, ਉਸ ਦਿਨ ਵੀ ਇੱਕ ਭਾਰੀ ਇਕੱਠ ਕਰਕੇ ਮਾਰਚ ਕਰਕੇ ਤੇ ਪੁਤਲੇ ਫੂਕਣੇ।